ਜੂਸ ਅੱਗੇ ਕਿਹੜਾ ਜੂਸ ਬਣਾਈਦਾ ਨਹੀਂ, ਬੈੱਡ 'ਚ ਸੁੱਟੀ।
ਹਾਂ,
ਆਹ ਕਿਹੜਾ ਜੂਸ ਬਣਾਈਦਾ ਇਹਨੂੰ ਵੀ ਬੈੱਡ 'ਚ ਸੁੱਟੋ, ਭਾਂਡਾ ਰੱਖਣ ਨੂੰ ਦੁਬਾਰੇ 'ਚ ਜਗ੍ਹਾ ਨਹੀਂ ਹੈਗੀ।
ਇਹਨੂੰ ਰੱਖ ਦੋ, ਲੱਸੀ ਬਣਾ ਲਾ, ਇੱਥੇ ਰਹਿਣ ਦਿਓ।
ਉਹ ਤੇ ਇੱਥੇ
ਉਹ ਕਿੱਥੇ ਜਿਹੜਾ ਆਪਾਂ ਦੋ ਲੈ ਕੇ ਆਏ ਹਾਂ?
ਕਿਹੜੇ ਤੋਂ?
ਜਿਹੜੇ ਦੋ ਲੈਂਦੇ, ਇੱਕ ਇੱਕ ਦੇ ਨਾਲ ਇੱਕ ਉਦਾਂ ਹੀ ਆ ਗਿਆ ਹੈ। ਉਹੀ ਲੱਸੀ ਬਣਾਉਣ ਵਾਲਾ ਹੀ ਆ ਵੀ।
ਉਹ ਅੰਦਰ ਹੀ ਰੱਖਿਆ ਤੁਸੀਂ, ਇੱਕ ਮੇਰੀ ਅਲਮਾਰੀ 'ਚ ਪਿਆ ਤੇ ਇੱਕ ਉੱਥੇ ਅੰਦਰ ਪਿਆ। ਆਹ ਟੀਵੀ ਟੀਵੀ ਟਰਾਲੀ 'ਚ ਕਿਸੇ ਨੇ ਰੱਖਿਆ ਹੋਇਆ।
ਟੀਵੀ ਟਰਾਲੀ 'ਚ ਉਹਨੂੰ ਹੁਣ ਬਾਹਰ ਕੱਢ ਕੇ ਲੱਸੀ ਲੁੱਸੀ ਬਣਾ ਕੇ ਦਿਆ ਕਰ।
ਆ ਨਾ ਤੇ ਆਂਦਾ ਵੀ ਪੱਤੀ ਮੈਂ ਇੱਥੇ ਰੱਖੀ ਆ।
ਹਮ।
ਆ ਵੀ ਮੈਂ ਕਿੰਨੀ ਰਾਤੀ ਅਲਮਾਰੀ ਵਿਹਲੀ ਕੀਤੀ ਤੇ ਇੱਥੇ ਵੀ ਅੰਤਰਾ ਕੋ ਸਾਹ ਨਹੀਂ ਜਾਂਦਾ। ਭਾਂਡੇ ਰੱਖਣ ਤਾਂ ਤਾਂਹੀਓ ਆਪਾਂ ਨੂੰ ਜਗ੍ਹਾ ਨਹੀਂ ਲੱਭਦੀ। ਆਹ 'ਚ ਦੁੱਧ ਪਾਈਏ ਪਹਿਲਾਂ।
ਆ ਸਟੀਲ ਦੇ ਭਾਂਡੇ, ਉਹ ਥੱਲੜੇ ਭਾਂਡੇ ਕਰ ਇੱਥੇ ਰੱਖੇ ਆ, ਉਹ ਰੱਖੋ ਉੱਧਰ।
ਆ ਇਹ ਕਿੱਥੇ ਰੱਖਣਾ?
ਹਾਂ, ਉੱਥੇ ਰੱਖ ਦੋ ਟੀਵੀ ਟਰਾਲੀ 'ਚ।
ਉਹ ਅੱਗੇ ਪਤਾ ਨਹੀਂ ਉਹ ਕੀ ਕੁਛ ਉਹਦੇ ਵਿੱਚ ਵਾੜਿਆ ਜੇ ਮੈਂ ਉਦੋਂ ਵੇਖੀ ਕੀ ਕੁਛ।
ਜਿਨ੍ਹਾਂ ਦੀ ਡੇਲੀ ਆਪਾਂ ਨੂੰ ਲੋੜ ਪੈਂਦੀ, ਉਹ ਹੀ ਇੱਥੇ ਭਾਂਡੇ ਰੱਖੋ, ਜਿੱਦਾਂ ਕੱਪ ਕੁੱਪ ਵਗੈਰਾ ਹੋ ਗਏ। ਆਹ ਭਾਂਡੇ ਤੋਂ ਚੁੱਕ ਦੇਣੇ ਚਾਹੀਦੇ।
ਤੇ ਡਿਨਰ ਸੈੱਟ ਜਿਹਾ ਮੈਂ ਵੀ ਉੱਥੇ ਐਂ ਟੁੱਟ ਟੱਟ ਨਾ ਜਾਵੇ, ਚਲ ਇੱਥੇ ਪਿਆ।
ਇੱਥੇ ਕਿਤੇ ਭਾਂਡਾ ਕੱਢ ਲੈਂਦੇ ਹਨ ਵੇਖ ਕੇ। ਸਾਡਾ ਅਜੇ ਕੰਮ ਨਹੀਂ ਆਇਆ ਝਾੜੂ ਫੇਰਨ ਵਾਲਾ ਵਾ, ਤੇ ਸਾਡੇ ਨੇ ਚਾਹ ਵੀ ਮੰਗ ਲਈ।
ਚਾਹ ਮੰਗ ਵੀ ਲਈ ਸਰਦਾਰ ਨੇ।
ਸਰਦਾਰ ਸਾਹਿਬ ਨੇ ਚਾਹ ਵੀ ਮੰਗ ਲਈ, ਚਾਹ ਲਿਆ ਦਿਓ ਦੂਜੀ ਵਾਰੀ।
ਮੈਂ ਕਿਹਾ ਜੇ ਨਾ ਨਾ ਬਣਾ ਕੇ ਦਿੱਤੀ ਤੇ ਭੈਣ ਦੀ ਭੈਣ ਦੀ ਹੋ ਜਾਣੀ ਇੱਥੇ। ਦੁੱਧ ਬੜਾ ਪਤਲਾ ਦਿੰਦੇ ਘਰ ਵਾਲੇ, ਚਾਹ 'ਚ ਦੁੱਧ ਹੀ ਕਿੰਨਾ ਪੈ ਜਾਂਦਾ।
ਆਹ ਕੱਪ ਵਾਲਾ ਪਾ ਲਓ।
ਮੈਂ ਕਿੰਨਾ ਦੁੱਧ ਪਾਤਾ ਹੀ ਕੱਪ ਭਰ ਕੇ ਤੇ ਅੰਤਰਾ ਗਾਵਾਂ ਦਾ ਹੀ ਸਾਰਾ ਵਿੱਚ ਰਲਾਇਆ ਉਹਨਾਂ ਨੇ।
ਮੈਂ ਲਾਵਾਂ ਝਾੜੂ ਇੱਥੇ? ਆਹ ਡੱਬੀ ਨਹੀਂ ਕਿਸੇ ਕੰਮ ਦੀ ਹੁਣ।
ਲਾਓ ਮੇਰੇ ਆ ਪੋਚੇ ਦੇ ਹੋ ਗਏ। ਆਵੇ ਲੈ, ਹਜੇ ਵੀ ਚਾਹ ਦਾ ਰੰਗ ਰੂਪ ਨਹੀਂ ਹੈਗਾ ਤੇ ਕਿੰਨਾ ਦੁੱਧ ਸੁੱਟਤਾ।
ਨਹੀਂ ਹੈਗਾ ਵਾ ਰੂਪ, ਦੁਪਹਿਰੇ ਪੀਣੀ ਕਿ ਨਹੀਂ? ਬਥੇ ਨਹੀਂ, ਹੁਣ ਤੇ ਹੋ ਗਈ ਹੈ, ਵਧੀਆ ਹੋ ਗਿਆ ਚਾਹ ਦਾ ਕਲਰ।
ਹੁਣ ਤੇ ਫਿਰ ਆਪੇ ਥੋੜਾ ਪਾਉਂਗੀ।
ਮਸਾਲਾ ਲੈ ਕੇ ਆਏ ਕੱਲ?
ਲਿਆਂਦਾ ਪਤਾ ਨੀ ਕਿੱਥੇ ਰੱਖਤਾ ਹੀ ਮੈਂ ਕੱਲ ਦਾ।
ਆਹ ਡੱਬੀ ਨਹੀਂ ਚਾਹੀਦੀ?
ਇਹ ਤਾਂ ਫਿਰ ਹੁਣ ਵੱਜਦੀ ਨੀ ਸਾਹਮਣੇ ਤੇ ਕੀ ਕਰਨਾ। ਆਹ ਗਲਾਸੀਆਂ ਰੱਖਣੀਆਂ ਕਿੱਦਾਂ ਵੇ ਇੱਥੇ ਰੱਖਣੀਆਂ?
ਇਹ ਇੱਥੇ ਰਹਿਣ ਦੋ, ਚਾਹ ਕਿੱਦਾਂ ਪੀਣ, ਸਾਰੇ ਭਾਂਡੇ ਰੱਖ ਦੇਣੇ ਜਾਂ
ਤੇ ਕੱਪ ਕੱਢ ਲਓ ਡੰਡੀ ਵਾਲੇ, ਇਹ 'ਚ ਤਾਂ ਚਾਹ ਕੋਈ ਵੀ ਨਹੀਂ ਪੀਂਦਾ, ਆਖ ਦਿੰਦੇ ਫੜੇ ਨਹੀਂ ਜਾਂਦੇ।
ਫਿਰ ਇਹ ਭਾਂਡੇ ਰੱਖ ਦੋ, ਕੋਈ ਭਈਆਂ ਭੁਈਆਂ ਨੂੰ ਦੇ ਦਿਆ ਕਰਾਂਗੇ ਬਾਹਰ।
ਨਹੀਂ ਗਲਾਸੀਆਂ ਦੇ ਆਖ ਦਿੰਦੇ ਮਗਨ ਬੀਬੀ ਨੇ ਵੀ ਨੀ ਫੜੀ ਤੇ ਇਹਨਾਂ ਵੀ ਫੜੀ ਜਾਂਦੇ, ਇਹਦੇ 'ਚ ਤਾਂ ਫੜੇ ਨਹੀਂ ਜਾਂਦੇ, ਹੱਥ ਨਹੀਂ ਕੋਈ ਪਾਇਆ ਜਾਂਦਾ।
ਇਹ ਦੋ ਹੀ ਹੈ? ਆਹ ਵੇਖ ਦੋ ਹੋਰ।
ਬਾਕੀ ਬੈੱਡ 'ਚ ਆਹ ਮੈਂ ਬਰਤਨ ਦੇ ਆ ਉਹਨਾਂ ਦਾ ਕੱਪ, ਉਹ ਡੰਡੇ ਵਾਲੇ ਕੱਪ ਕੱਢ ਦਿੰਦੀ, ਗਲਾਸੀਆਂ ਰੱਖ ਦਿੰਦੀ।
ਮੈਂ ਆਪਾਂ ਨੂੰ ਲੋੜ ਤੇ ਨਹੀਂ ਆ, ਬਥੇਰੇ ਭਾਂਡੇ ਇੱਥੇ ਪਏ ਆ। ਇੱਕ ਉਹ ਵੀ ਕੱਪ ਪਿਆ ਡੰਡੀ ਤੋਂ ਬਗੈਰ ਵਿੱਚ, ਉਹ ਵੀ ਨਹੀਂ ਫੜਨਾ ਕਿਸੇ ਨੇ।
ਉਹ ਵੀ ਲਿਆ ਬੈੱਡ 'ਤੇ ਰੱਖਦੇ ਆ ਨਾ, ਇਹ ਫੜਦੇ ਨਹੀਂ, ਆਖ ਦਿੰਦੇ ਚਾਹ ਨਹੀਂ ਪੀਤੀ ਜਾਂਦੀ। ਮੈਂ ਇੱਕ ਦਿਨ ਇਹਨਾਂ ਨੂੰ ਪਾ ਕੇ ਦਿੱਤੀ।
ਆਹ ਵੇ ਤਿੰਨ ਚਾਰ ਇਹ ਤੇ ਫਿਰ
ਇਹ ਤਾਂ ਚੱਲ ਗਲਾਸ ਹੀ ਗਲਾਸ ਤੇ ਟਾਈਮ ਨਾਲ ਫਰਕ ਦੇ ਦਿੰਦੇ।
ਆ
ਹਾਂ, ਗਲਾਸ ਵੀ ਪਾਣੀ ਪੂਣੀ ਪੀ ਲਈਦਾ। ਆ ਵੀ ਆਹ ਗਲਾਸੀਆਂ ਰੱਖ ਦੇ ਹਨਾ।
ਆਹੋ, ਤੇ ਦੂਜੇ ਫਿਰ ਕੱਢ ਲਓ ਕੱਪ।
ਚਲਾ ਬੈੱਡ 'ਚ ਰੱਖੀ ਆ, ਫੜ ਕੇ ਲਿਆ, ਬੈੱਡ 'ਚ ਰੱਖੀ।
ਆ ਵੀ ਭਾਂਡੇ ਰੱਖਣੇ
ਆ ਐਵੇਂ ਡੱਬੀਆਂ ਉੱਥੇ ਜਿਸ ਤਰ੍ਹਾਂ ਛਾਨਣਾ ਭਰਿਆ ਪਿਆ ਕਿਤੇ।
ਨਿਆਣੇ ਨੂੰ ਫਰੂਟ ਫਰਾਟ ਦੇ ਕੇ ਭੇਜਣੇ ਪੈਣੇ, ਫਿਰ ਬੈੱਡ ਖੋਲਾਂਗੇ, ਕਿਤੇ ਆ ਹੀ ਜਾਂਦੇ ਆ। ਆ ਦੋ ਡੱਬੀਆਂ ਕਿੱਥੇ ਗਈਆਂ?
ਆਹ ਬਾਹਰ ਰੱਖ ਲੋ। ਆਵੇ ਇਹਦਾ ਵੀ ਪਤਾ ਨਹੀਂ ਕਿੱਥੇ ਠੋਸ ਗਏ। ਸਾਡੇ ਘਰੇ ਚੀਜ਼ ਆਉਂਦੀ ਨਹੀਂ, ਉਹ ਠੋਸ ਪਈ।
ਹਾਂ, ਦੋ ਡੱਬੀਆਂ ਹੋਰ ਹੀ।
ਇੱਕ ਉੱਥੇ ਪਈਆਂ ਆਹ ਵਿੱਚ ਬਾਰੀ
ਕਿੱਥੇ? ਆ ਰਹਿਣ ਦੋ, ਦੋ ਬਾਹਰ। ਮੁੜ ਕੇ ਫੇਰ ਬੈੱਡ ਫੋਲ
ਇਹ 'ਚ। ਮੈਂ ਕਿਹਾ ਆਹ ਰੱਖ, ਆਹ ਵੀ ਬਾਹਰ ਰਹਿਣ ਦੋ, ਭਾਵੇਂ ਚੌਲ ਚੂਲ ਪਾ ਤੇ ਕਿਸੇ ਵੇਲੇ ਮੈਂ ਜੇ ਡੱਬੀ ਲੈ ਆਉਣੀ ਆ ਤੇ ਫਿਰ ਕੀ ਫਾਇਦਾ, ਫਿਰ ਵਿੱਚ ਰੱਖ ਦਿੰਦੇ।
ਬੰਦ ਕਰ ਦੋ, ਨਾਲੇ ਬਾਹਰ ਵੀ ਕਿਤੇ ਨਹੀਂ, ਕਿਤੇ ਬਾਹਰ ਇਹਨਾਂ ਨੂੰ ਭੇਜਣੀ ਪੈਂਦੀ ਹੁਣ ਗਾਂਹ ਕੱਢ ਕੇ।
ਉਦੋਂ ਕੱਢ ਲਾਂਗੇ। ਆਹ ਫੜ ਕੇ ਲਿਆ। ਉਹ ਚਾਹ ਘੱਟ ਕਰਦੀ, ਉੱਬਲ ਨਾ ਜਾਣੀ।
ਹੋ ਜਾ ਫਿਰ, ਇੱਕ ਮਿੰਟ ਚਾਹ ਘੱਟ ਕਰ। ਸਵੇਰੇ ਸਵੇਰੇ ਇੰਨਾ ਕੰਮ ਹੋ ਜਾਂਦਾ ਨਾ ਕਿਤੇ, ਉਤੋਂ ਅੱਠ ਵੱਜ ਗਏ ਤੇ ਸਾਡਾ ਅੱਜ ਕੋਈ ਕੰਮ ਨਹੀਂ ਨਿਬੜਿਆ। ਨਿਆਣੇ ਦਾ ਸਕੂਲ ਹੀ ਸੱਤ ਵਜੇ ਲੱਗਣਾ ਚਾਹੀਦਾ, ਅੱਜ ਅੱਠ ਵਜੇ ਲਾਤਾ ਤੇ ਸਾਡਾ ਕੰਮ ਹੀ ਸਾਰਾ ਵਿੱਚ ਹੀ ਪਿਆ।
ਉਧਰ ਮੇਰਾ ਬੈੱਡ ਭਰ ਲੈਣਾ ਭੁੱਲ
ਹੂੰ ਹੂੰ
ਫੜੀਆਂ
ਬੰਦ ਕਰੋ ਸੈੱਟ ਨੂੰ।
ਆ ਵੀ ਅਜੇ ਆ ਜਾਂਦੇ। ਆਹ ਕਬਲੇ ਕੁਬਲੇ ਵਿੱਚ ਸੁੱਟੇ ਆ ਵੀ ਐਵੇਂ ਭਾਂਡੇ ਬਾਹਰ ਤੁਰੇ ਫਿਰਦੇ। ਗਲਾਸ ਨਾ ਇੱਕ ਅੱਧਾ ਕੱਢ ਕੇ ਗਲਾਸ ਕੱਢ।
ਕੀ ਕਰਨੇ ਜੋ ਗਲਾਸ? ਅੱਗੇ ਕਿੰਨੇ ਭਾਂਡੇ ਪਏ ਬਾਹਰ? ਉੱਥੇ ਰੱਖ ਛੱਡੋ ਨਾ, ਜਦੋਂ ਕੋਈ ਪ੍ਰਾਹੁਣਾ ਆਉਂਦਾ ਬੰਦਾ ਪਾਣੀ ਪੂਣੀ ਦੇ ਦਿੰਦਾ। ਉੱਥੇ ਹੋਣੇ ਗਲਾਸ ਕਿ ਨਹੀਂ ਹੈਗੇ?
ਉੱਥੇ ਕਿਹੜੇ ਗਲਾਸ ਹੈਗੇ? ਇੱਕ, ਦੋ, ਤਿੰਨ, ਚਾਰ, ਪੰਜ।
ਨਹੀਂ ਹੈਗੇ। ਪੰਜ ਹੋਣੇ। ਬੈਕ ਸਾਈਡ ਜਿਹੇ ਤੇ ਬੰਦਾ ਪਿੱਛੇ ਜਿਹੇ ਰੱਖ ਛੱਡੇ, ਜਦੋਂ ਕੋਈ ਆਵੇ ਤਾਂ ਬੰਦਾ। ਹੋਰ ਟੁੱਟੇ ਜਿਹੇ ਗਲਾਸਾਂ 'ਚ ਪਾਣੀ ਦੇਈਦਾ, ਇਹਨਾਂ 'ਚ ਦੇਈਦਾ।
ਆਹ ਆਹ ਪਤਾ ਨੀ ਕੀ ਕੁਛ ਸਲਾਦ ਕੱਟਣ ਵਾਲਾ।
ਆਹ ਕੀ ਕਰਨ ਵਾਲਾ? ਸਲਾਦ ਕੱਟਣ ਵਾਲਾ।
ਹੋਰ ਤਾਂ ਨਹੀਂ ਉੱਥੇ ਕੋਈ ਭਾਂਡਾ ਹੈਗਾ?
ਸਲਾਦ ਇਹਨਾਂ ਆਪਾਂ ਕੱਟਦੇ ਹਾਂ।
ਇੱਕ ਦਿਨ ਕੱਟਿਆ ਸੀ ਗੁਰਪ੍ਰੀਤ ਨੇ, ਕੱਢ ਕੇ ਚੇਚਾ ਇਹਦੇ ਚ।
ਕਿੱਦਾਂ? ਹੂੰ ਕੱਟਣਾ ਕਿੱਦਾਂ ਵਾ, ਮੈਨੂੰ ਵੀ ਪਤਾ ਲੱਗੇ, ਜੇ ਮੈਂ ਇਕੱਲੀ ਘਰੇ ਆਵਾਂ ਕੱਟ ਤੇ ਲਵਾਂ। ਇਹਦੇ ਵਿੱਚ ਸਲਾਦ ਦੇ ਕੇ ਬਰੀਕ ਨਾ ਕਰੂਗਾ।
ਨਹੀਂ ਤੇ ਸਲਾਦ ਨਹੀਂ, ਗ੍ਰਾਈਂਡਰ ਉਹ ਗੰਢਾ ਗ੍ਰਾਈਂਡ ਕਰਨ ਵਾਲਾ।
ਲੈ, ਗੰਢਾ ਗ੍ਰਾਈਂਡ ਕਰਨ ਵਾਲਾ। ਮੈਂ ਅੱਗੇ ਆਖਾਂ ਸਲਾਦ ਕਿੱਥੇ ਕੱਟਣ ਲੱਗੀ।
ਆਹ ਵੀ ਵਿੱਚ ਕੁਛ ਮੇਰੀਆਂ ਗਲਾਸੀਆਂ ਜ਼ਿਆਦਾ ਨਹੀਂ ਪਾਉਂਦੀ ਆ।
ਤੁਸੀਂ ਜ਼ਿਆਦਾ ਖਲਾਰੇ ਨਾ ਪਾਓ।
ਗਲਾਸੀਆਂ ਕੁਛ ਮੇਰੀਆਂ ਉੱਥੇ ਪਈਆਂ ਤੇ ਕੁਛ ਆਹ ਸੁੱਟੀਆਂ ਹੋਈਆਂ ਨੇ।
ਹੁਣ ਤੁਸੀਂ ਭਾਂਡੇ ਇੱਧਰ ਉੱਧਰ ਕਰਨ ਲੱਗ ਗਏ ਜਾਂ ਹੁਣ ਕੰਮ ਕਿੰਨਾ।
ਇੰਨਾ ਇਹ 'ਚ ਇਹਨਾਂ 'ਚ ਦਿਆ ਕਰ ਜਦੋਂ ਪਰ ਕੋਈ ਪਾਉਂਦਾ ਪਾਣੀ ਪ੍ਰਾਹੁਣਾ ਪ੍ਰਾਹੁਣਾ।
ਆਹ ਕੀ ਹੈ ਗਲਾਸੀ?
ਇਹ ਤੇ ਵਾਟਰ ਕੂਲਰ ਭਰਿਆ। ਆ ਵੇ, ਆ ਵੀ ਡੱਬੀਆਂ ਏਦਾਂ ਪਈਆਂ, ਇਹਨਾਂ ਨੂੰ ਚੌਲ ਚੂਲ ਪਾ ਕੇ ਦੇਣ ਨੂੰ ਆਵੇ।
ਆਹ ਵੇ ਇੱਕ ਗਲਾਸੀ ਪਈ, ਇਹ ਵੀ ਕੱਢ ਲਓ ਫਿਰ ਹੁਣ। ਆਹ ਗਲਾਸੀਆਂ ਰੱਖ ਲਓ ਉਹਨਾਂ ਗਲਾਸਾਂ ਨਾਲ ਫੁੱਲਾਂ ਵਾਲੀਆਂ।
ਇਹ ਵੀ ਮੈਂ ਪਰ ਜਿੱਥੇ ਫਿਰ ਪੀਂਦੇ ਆ ਨਾ, ਉੱਥੇ ਸੁੱਟ ਦਿੰਦੇ। ਮੈਂ ਤਾਂ ਡਰਦੀ ਨਹੀਂ ਕੱਢਦੀ ਇਹ ਗਲਾਸ, ਭਾਂਡੇ ਗਵਾਉਣ ਦਾ
ਆਹ ਕੀ ਕਰਨੇ ਆ?
ਸੈੱਟ ਕਰਕੇ ਰੱਖਾਂ।
ਇੱਧਰ ਇੱਧਰ ਝਾੜੂ ਲੱਗ ਗਿਆ, ਰਸੋਈ ਰਹਿ ਗਈ ਬਸ।
ਤੂੰ ਝਾੜੂ ਨੂੰ ਨਹੀਂ ਜਿੰਨੇ ਮੈਂ ਹਜੇ ਪੋਚੇ ਲਾਉਣੇ।
ਮੈਂ ਰੋਟੀਆਂ ਲਾਉਣੀਆਂ ਨੇ।
ਕੰਮ ਦੋਵਾਂ ਦਾ ਹੀ ਬਰਾਬਰ ਦਾ, ਟੈਨਸ਼ਨ ਨਾ ਲੈ। ਰੱਖਣੇ ਕਿ ਨਹੀਂ?
ਸਾ ਇੰਨੇ ਕੀ ਕਰਨੇ ਜੇ ਭਾਂਡੇ ਰਹਿਣ ਦਾ ਪਰੇ, ਜਦੋਂ ਲੋੜ ਪਊ ਕੱਢ ਲਾਂਗੇ ਐਵੇਂ ਸਾਰੇ ਇੱਕੋ ਜਿਹੇ ਹੋ ਜਾਂਦੇ ਫਿਰ।
ਵੀਰਾ ਐਵੇਂ ਬਹਿਣਾ ਬਾਹਰ ਗਵਾ ਹੀ ਦੇਣੀ ਆ, ਜਿੱਥੇ ਸੁੱਟਦੇ ਉੱਥੇ ਹੀ ਸੁੱਟ ਦਿੰਦੇ ਨੇ। ਕੰਮ ਵੀ ਕੋਈ ਸਾਡੇ ਚੱਜ ਦਾ।
ਵੱਜਾ ਨਹੀਂ ਚੰਗੀ ਤਰ੍ਹਾਂ,
ਆ ਗੱਦਾ ਵਿੱਚ ਆ ਗਿਆ।
ਵੱਜਾ ਨਹੀਂ ਅਜੇ ਵੀ। ਚਾਹ ਨਾ ਉਬਲ ਜੇ ਵੇਖਾਂ ਮੈਂ। ਇਹ ਕਿੰਨਾ ਖਲਾਰਾ ਪਿਆ ਰਸੋਈ 'ਚ। ਇਹ ਸਾਰਾ ਸਾਡਾ ਖਲਾਰਾ ਸਾਂਭਣ ਵਾਲਾ। ਬਣਾਉਣੀ ਨੀ ਚਾਹ?
ਆਪੇ ਸਾਡੀ ਰੁਕ ਜਾ।
ਰੁਕ ਗਏ ਕਿ ਹੁਣ ਬਸ?
ਪਾਪੜ ਬਣਾਏ ਗੁਰਪ੍ਰੀਤ ਨੇ ਮਾਈਕ੍ਰੋਵੇਵ 'ਚ, ਬੜੇ ਵਧੀਆ ਬਣੇ।
ਤੁਹਾਨੂੰ ਕਿਹੜੇ ਦਿੱਤੇ?
ਇੱਕੋ ਹੀ ਬਣਾਇਆ ਉਹਨੇ, ਮੈਨੂੰ ਵੀ ਸਵਾਦ ਹੀ ਖਾਇਆ।
ਅਸੀਂ ਫਿਰ
ਬਣਾਈਏ
ਕਹਿੰਦਾ ਮੈਂ ਬਣਾ।
ਹਾਂ ਤੇ ਗਾਂ ਆ ਜਾ, ਇੱਥੇ ਚ ਫੜ ਕੇ ਬੈਠੀ ਐ ਕਰਕੇ ਤੇ ਕਿਹੜਾ ਆ ਜਾ।
ਚਲੋ ਬਣਾਓ ਮੈਗੀ, ਟਾਈਮ ਹੋ ਗਿਆ ਨਿਆਣਿਆਂ ਦਾ।
ਹਾਂ, ਇੱਥੇ ਹੈਗੇ ਟਮਾਟਰ
ਮੈਂ ਵੀ ਤੇਰਾ ਫਿਰ ਟਮਾਟਰ ਪਾ ਕੇ ਮੈਗੀ 'ਚ
ਹੈਗੇ, ਪਾ ਲਾ। ਆਪਾਂ ਤੇ ਜੋ ਮਰਜ਼ੀ ਪਾ ਲਾ, ਖਾ ਹੀ ਲੈਣੇ ਆ।
ਨਿਆਣਿਆਂ ਨੂੰ ਪਾ ਕੇ ਦਿਆ ਕਰੋ, ਕੋਈ ਚਾਚੀ ਨੂੰ ਨਿਆਣੇ ਦੇਣਾ
ਆ ਕੀ ਨਾਲ ਲਈਦਾ ਸੀ, ਪਾਪੜ ਬਣਾਉਣ ਲੱਗੇ ਮਾਈਕ੍ਰੋਵੇਵ 'ਚ ਤੇਲ ਲਾ ਕੇ।
ਹੂੰ ਮੈਂ
ਹਾਂ, ਕੀ ਆਨੀ ਆ? ਫਰਿੱਜ 'ਚ ਵੜੀ ਆ।
ਚਾਚੀ ਨੂੰ ਨਿਆਣਿਆਂ ਦਾ ਇਹ ਗੰਢਾ ਨਹੀਂ ਖਾਣਾ, ਉਹ ਨਹੀਂ ਖਾਣਾ, ਉਹਨਾਂ ਏਦਾਂ ਹੀ ਗਿੱਝ ਜਾਣਾ,
ਉਹ ਸਿੰਪਲ ਮੈਗੀ ਪਸੰਦ ਕਰਦੇ ਆ, ਸਿੰਪਲ ਮੈਗੀ।
ਉਹਨਾਂ ਏਦਾਂ ਹੀ ਗਿੱਝ ਜਾਣਾ।
ਆਵੇ ਆਵੇ, ਸਾਡੇ ਮਾਈਕ੍ਰੋਵੇਵ 'ਚ ਪਾਪੜ ਰੱਖਿਆ ਗਿਆ।
ਚਲੋ ਮੈਂ ਪੀਣਾ ਮੈਗੀ ਦਾ
ਆਵੇ ਪਾਪੜ ਬਣਦੇ ਆ।
ਏਦਾਂ ਕਿਉਂ ਲਾ ਕੇ ਰੋਟੀ ਬਣਾਈ ਕਰਕੇ ਖਾ ਕੇ ਜਾ
ਹੋਰ
ਲਿਆਵਾਂ ਫਿਰ ਮੈਂ ਗੰਢਾ
ਹੂੰ, ਇੱਥੇ ਲੈ, ਇੱਥੇ ਚੀਰ ਲੈਂਦੇ ਰਸੋਈ 'ਚ ਵਾਧੂ।
ਦੋ ਲਿਆਵਾਂ।
ਇਹਦਾ ਬਟਨ ਜਿਹਾ ਕਿੱਥੋਂ ਪਊਗਾ? ਇਹ ਵੀ ਹਾਲਗੇਟ ਪਊਗਾ ਹੈਂ? ਨਹੀਂ, ਟਾਈਮ ਦੀ ਲੋੜ ਏ। ਆਵੇ ਪੰਜ ਦਸ।
ਹੋਰ ਹੋਰ
ਹਾਂ, ਇਹ ਤੁਹਾਨੂੰ ਆਈਡੀਆ ਕਿਹਨੇ ਦੱਸਿਆ?
ਬਾਬੇ ਨੇ, ਗੂਗਲ ਬਾਬਾ, ਗੂਗਲ ਬਾਬੇ ਨੇ,
ਕਿ ਦਿਮਾਗ ਤੋਂ? ਗੂਗਲ ਬਾਬੇ ਨੇ YouTube ਤੋਂ ਵੇਖਿਆ ਹੋਣਾ ਹਨਾ।
ਗੂਗਲ ਬਾਬਾ।
ਬਣ ਗਈ? ਬਣ ਗਿਆ?
ਹੂੰ
ਅੱਛਾ, ਦੂਜਾ ਬੰਨਾ ਕਰਨਾ ਅਜੇ?
ਹੂੰ
ਸਾਰੇ 'ਚ ਨਹੀਂ ਪਾਉਣਾ ਉਹਨਾਂ ਨੇ, ਮੈਨੂੰ ਪਤਾ ਫਿਰ ਜਾ ਆਪਣੇ ਨਹੀਂ ਖਾਣੀ ਗੀ। ਆਸਮੀਨ ਨੇ ਵੀ ਹੋਰ ਤਰ੍ਹਾਂ ਕਰਨਾ।
ਆਪਣੀ ਵੱਖਰੀ ਬਣਾਉਣੀ ਆ?
ਆਪਣੀ ਵੱਖਰੀ ਬਣਾ ਲਈਏ।
ਫਿਰ ਉਹਨਾਂ ਦੀ ਪਾ ਕੇ ਧਰ ਦੋ ਵਿੱਚ।
ਹਨਾ?
ਆਪਣੀ ਬਣਾ ਲਈ, ਬਾਅਦ ਚ ਬਣਾ ਲੈਂਦੇ ਆ। ਉਹਨਾਂ ਦੀ ਤਾਂ ਬਣਾ ਕੇ ਰੱਖੀ, ਠੰਡੀ ਹੋ ਜਾਣਾ ਜਦ ਉਹਨਾਂ ਦਾ ਟਾਈਮ ਹੋ ਜਾਣਾ।
ਵਿਖਾਇਓ ਆ ਵੇ।
ਸੁੱਕ ਲੈ ਲੈ।
ਹੂੰ ਹੋ ਗਿਆ।
ਹਾਂ।
ਇਹ 'ਚ ਸੌਸ ਪਾ ਲਓ ਉੱਤੇ।
ਸੁੱਕ ਲੈ ਲੈ।
ਸੁੱਕ ਕੇ ਠੰਡਾ ਹੁੰਦਾ ਹੁੰਦਾ ਫਿਰ ਲਾਇਆ।
ਹਾਂ।
ਆਵੇ
ਹੂੰ
ਖਾ। ਕਿਵੇਂ ਬਣਿਆ?
ਆਪਾਂ ਕਦੋਂ ਦੇ ਰੱਖੇ ਤੇ ਬਣਾਏ ਨੀ।
ਮੈਂ ਇਹ ਤਾਂ
ਕਿੰਨੀ ਮਿਰਚ ਮੈਗੀ 'ਚ ਹੈ ਵੀ ਜਿਹੜਾ ਖਾ ਕੇ ਘੰਟਾ ਸੂਹ ਸੂਹ ਹੁੰਦੀ ਰਹੇ।
ਇਹ ਤਾਂ ਪਤਾ ਲੱਗਦਾ ਕੋਈ ਚੀਜ਼ ਖਾਧੀ ਹੈ ਤਾਂ ਉਦਾਂ ਹੀ ਪਤਾ ਲੱਗੂਗਾ।
ਕਿੰਨੇ ਪਾਣੀ ਪਾਇਆ ਜੇ ਚਾਰ ਪੈਕਟਾਂ 'ਚ?
ਦੋ।
ਦੋ ਗਲਾਸ।
ਕੱਪ ਪੌਣੇ ਚਾਰ ਗਲਾਸ ਵੱਡੀ।
ਤੇ ਇਹ ਵਧੀਆ ਬਣ ਜੂ, ਫੁੱਲ ਜੂਗੀ ਇੰਨੇ ਕੁ ਪਾਣੀ 'ਚ?
ਬੜੀ।
ਕਿੱਥੇ ਜੇ ਮਸਾਲਾ ਦਓ ਮੈਨੂੰ ਗ੍ਰਾਈਂਡ ਕਰ। ਆ ਗਿੱਲਾ ਤੇ ਨਹੀਂ?
ਪੂੰਝਿਆ ਤਾਂ ਹੈਗਾ ਮੈਂ।
ਗਿੱਲਾ ਕੀਤਾ?
ਮੈਂ ਕਿਹਾ ਮੇਰੇ ਉਹ ਆਪਾਂ ਤਾਂ ਚਟਨੀ ਜੋ ਕੀਤੀ ਸੀ।
ਆਂਦੇ ਆ ਵਿੱਚੋਂ ਕੱਢ ਲਿਆ ਕਰੋ ਚਾਚੀ ਅੱਜ ਨਾ ਖਾਂਦਾ।
ਕਾ
ਇਹ ਦੰਦੇ ਦੰਦੇ ਤੋੜ ਦਿੰਦੀ ਮਸ਼ੀਨ 'ਚ।
ਇਹ ਲੈ, ਮੈਂ ਉਹਦੇ ਨਾਲ ਫੇਰ ਦਿੰਦੀ ਤੈਨੂੰ। ਅੱਗੇ ਵੀ ਐਵੇਂ ਹੀ ਪਿਆ ਰਿਹਾ।
ਆਵੇ ਪਏ ਆ। ਕਿਹਦੇ ਵਿੱਚ?
ਉਹ ਜਿਹੜੇ ਅੱਗੇ ਮਸਾਲਾ ਪਿਆ, ਮੈਂ ਤੈਨੂੰ ਪੀਹ ਕੇ ਦਿੰਨੀ ਹਾਂ ਇੱਥੇ।
ਆ ਲਓ। ਇਹ 'ਚ ਸੌਂਫ ਜਿਵੇਂ ਨਾ ਥੋੜੀ ਜਿਹੀ ਉਹ ਐਡ ਕਰ ਲਈ।
ਸੌਂਫ ਨਹੀਂ ਨਾ ਹੈਗੀ, ਖਤਮ ਹੋਈ ਆ।
ਫਿਰ ਬਾਬਾ ਦੋ ਚਾਰ ਦਿਨ ਲੰਘ ਜਾਂਦੇ।
ਇਹਦਾ ਤਾਂ ਪਤਾ ਨਹੀਂ ਤੇ ਸਾਡੀ ਸਲੈਬ ਟੁੱਟ ਕੇ ਥੱਲੇ ਆ ਜਾਣੀ।
ਤੇਰੇ ਕਿੱਥੇ ਹੋ ਦੰਦੇ ਜੇ?
ਹਾਂ ਵੇ ਉੱਤੇ ਪਏ। ਲੈ ਫੜ।
ਆ ਪਹਿਲਾਂ ਲਾਇਆ ਨਹੀਂ ਤੇ ਹੁਣ ਮੈਨੂੰ ਚੱਲ ਉੱਠ ਨਾ ਜਾਓ।
ਨਹੀਂ ਟੁੱਟ।
ਯੋਰ ਰਿਸਪੌਂਸਿਬਿਲਟੀ ਆ।
ਸਵੇਰੇ ਕੀ ਲਿਆਉਣੇ? ਇਕੱਲੇ ਬ੍ਰੈਡ ਹੀ ਲਿਆਉਣੇ ਆ?
ਹਾਂ, ਕੱਲਾ ਬ੍ਰੈਡ ਲਿਆ ਦਿਓ ਮੈਨੂੰ, ਮੈਂ ਸਵੇਰੇ ਬਣਾਉਂਗੀ।
ਮੈਂ ਲਿਆਉਣੀ ਨਾਲੇ ਸੌਸ ਮੁੱਕੀ ਮਿੱਠੀ।
ਕਿਹੜੀ ਮੁੱਕ ਗਈ?
ਮਿੱਠੀ ਥੋੜੀ ਰਹਿ ਗਈ।
ਹਾਂ।
Tomato sauce.
ਪਹਿਲਾਂ ਪਾਉਣਾ ਸੀ।
ਤੇ ਕਿਉਂ ਕੰਮ ਪੁੱਠੇ ਕਰਦੀ ਆ?
ਤੁਸੀਂ ਕਿਹਾ ਮੈਨੂੰ ਕਰ।
ਮੈਂ ਕਦੋਂ ਕਿਹਾ? ਮੈਂ ਲਾਗੇ ਵੀ ਨਹੀਂ ਸੀ।
ਮੈਨੂੰ ਮੈਂ ਬਣਾ ਕੇ ਲੱਗਾ।
ਮੈਂ ਵੀ ਪਾਪੜ
ਸੌਸ ਲਾਓ ਵੇ ਤੈਨੂੰ।
ਜੇ ਤੈਨੂੰ ਦਿਓ ਖਾ ਲੈ।
ਸੌਸ ਲਾ ਕੇ ਦੇ ਕੇ ਮਿਰਚਾਂ ਵਾਲੀ ਸੌਸ।
ਹਿੱਲਦਾ ਹੀ ਨਹੀਂ।
ਹੈਂ?
ਪੀੜ ਨਹੀਂ ਹਿਲਦਾ ਪਿਆ।
ਇਹ ਲੰਦਾ ਦਿਆ।
ਹੁਣ ਨਾ ਜ਼ਿਆਦਾ।
ਹੁਣ ਆਪਾਂ ਕਿੱਥੇ ਲਾਈਏ?
ਆਹ ਚਲਾਇਆ ਟੀਵੀ ਕੋਲ ਗੁਰਪ੍ਰੀਤ ਰਗੜ ਲਿਆ।
ਹੋਰ ਨੂੰ ਦੋ ਮਿੰਟ ਲੱਗਣੇ ਕਿ ਟਾਈਮ ਲੱਗ
ਨਹੀਂ ਲੱਗੂ ਇਹਨੂੰ ਟਾਈਮ।
ਦੋ ਮਿੰਟ ਬੰਦ ਕਰਕੇ ਪਹਿਲੇ ਟਾਈਮ ਲੱਗ
ਆ ਬਣ ਗਈ ਬੱਚਿਆਂ ਦੀ, ਇਹ ਵਿਦਆਊਟ ਗੰਢਾ, ਕੁਛ ਨਹੀਂ ਪਾਇਆ, ਸਿੰਪਲ ਮੈਗੀ ਆ। ਤੇ ਆਹ ਹੁਣ ਅਸੀਂ ਚਾਹ ਵੀ ਧਰੀ ਲੱਗ ਗਏ। ਤੇ ਆਹ ਸਾਡੀ ਤੜਕੇ ਵਾਲੀ ਮੈਗੀ, ਇਹਦੇ 'ਚ ਅਸੀਂ ਮਿਰਚ ਮਸਾਲਾ ਸਾਰਾ ਕੁਛ ਹੀ ਪਾਇਆ। ਆਹ ਸਾਡਾ ਦੁੱਧ।
ਮਿੱਠਾ ਵੇਖ ਲਿਓ ਚਾਹ।
ਹੁਣ ਆਪਾਂ ਮਿੱਠਾ ਚੈੱਕ ਕਰੀਏ ਚਾਹ 'ਚ। ਕਈ ਨਹੀਂ ਵੇਲਾ ਚਾਹ 'ਚ ਮਿੱਠਾ ਚੈੱਕ ਕਰਦੇ, ਪਰ ਆਪਾਂ ਕਰਦੇ। ਮਿੱਠਾ ਘੱਟ ਆ ਤੇ ਇੰਨਾ ਮਿੱਠਾ ਪੈ ਜੂਗਾ,
ਜ਼ਿਆਦਾ ਹੈ ਨਾ,
ਨਹੀਂ ਜ਼ਿਆਦਾ ਹੋਇਆ।
ਜ਼ਿਆਦਾ ਖਾਏਗੀ ਨਹੀਂ। ਪੱਤੀ ਪਾ ਦਿਓ ਥੋੜੀ ਜਿਹੀ ਵਿੱਚ, ਪੱਤੀ ਵੀ ਘੱਟ ਜੋ। ਹੋਏ ਨਹੀਂ ਦਸ ਮਿੰਟਾਂ ਦੇ ਸਾੜੀ ਨਾ ਜਾਂਦਾ। ਬਣ ਗਈ? ਹੈਗਾ ਪਾਣੀ?
ਹੈਗਾ ਪਾਣੀ।
ਫੁੱਲੀ ਘੱਟ ਆ, ਵੀਰ ਮੰਨਦਾ ਨਹੀਂ, ਪਾਣੀ ਪਾ ਕੇ ਵਿੱਚ ਰੱਖੋ, ਫੁੱਲੀ ਘੱਟ ਆ।
ਪਾਣੀ ਫੜੀ ਪਾਣੀ
ਪਾਣੀ ਫਿਰ ਏਦਾਂ ਕਹਿੰਦਾ ਫੁੱਲ ਜੂਗੀ, ਫਿਰ ਜ਼ਿਆਦਾ ਹੀ ਹੋ ਜੂਗੀ, ਏਦਾਂ ਫੁੱਲਣੀ ਨਹੀਂ ਨਾ।
ਸਾਰਾ ਪਾ ਲਾ।
ਪਾ ਦੋ, ਫੁੱਲ ਜੂਗੀ ਨਾ। ਕੱਚੀ ਕੱਚੀ ਥੋੜੀ ਥੋੜੀ ਜਿਹੀ ਰਹਿਣੀ ਨਹੀਂ ਏਦਾਂ। ਮੈਂ ਆਪਣੇ ਨਾਲ ਥੱਲੇ ਲੱਗ ਜਾਂਦੀ ਹੋਵੇ ਨਾ ਫਿਰ।
ਆਪਾਂ ਵੀ ਇੱਥੇ ਬਣਾਉਣੀ ਆ।
ਤੜਕਾ ਲਾ ਕੇ ਪਾ ਦਿੰਦੇ ਨਾ, ਫਿਰ ਬਣਦੀ ਰਹੂ।
ਫਿਰ ਆਪਾਂ ਬਣਾਵਾਂਗੇ ਬ੍ਰੈਡ ਵਾਲੇ ਜਿਹੜੇ ਮੈਂ ਵੇਖੀ।
ਬ੍ਰੈਡ ਵਾਲੇ ਪਕੌੜੇ।
ਹੂੰ ਫਿਰ ਬਣਾਵਾਂਗੇ ਚਾਹ ਨਾਲ ਐ, ਨਾਲੇ ਨਿਆਣੇ ਖਾ ਲੈਣਗੇ, ਫਿਰ ਘਰੇ ਵੀ ਹੁੰਦਾ।
ਮੈਂ ਵੀ ਪੈਕਟ ਤੋਂ ਨਿਕਲਦਾ ਕੀ ਮਾਸਾ ਕੁ ਕਿੰਨੀ ਰਹਿ ਜਾਊਗਾ।
ਮੈਂ ਤਾਂ ਵੀ ਕੱਖ ਨਹੀਂ ਨਿਕਲਦਾ ਕੀ ਹੈ, ਪਖੰਡ ਹੀ ਹੈ ਬਸ ਪੈਕਟਾਂ 'ਚ ਪੈਕ ਕੀਤੇ।
ਸੌਸ ਨਿਕਲੀ ਕਿ ਨਹੀਂ ਹੈ ਰੈੱਡ ਵਾਲੀ? ਇਹ ਨਿਕਲੀ ਇੰਨੀ ਕੁ। ਨਿਆਣਿਆਂ ਨੇ ਆਖਣਾ ਸਾਨੂੰ ਦਓ।
ਨਿਆਣੇ ਦੇ ਦਾਂਗੇ ਆਪਾਂ, ਰਹਿਣ
ਕੌਣ ਹੈ ਦੂਜੇ ਨਿੱਕੇ? ਤੂੰ ਕਿੱਧਰ ਆਇਆ ਗੁਰਚਰਨ?
ਹੈਰੇ ਚਾਚੀ ਨਾਲ ਹੈਰੇ ਚਾਚੀ ਨਾਲ
ਹੈਂ? ਮੇਰੇ ਨਿਆਣੇ ਆਪਣੇ ਆਪ ਹੀ ਤੇ
ਆਉਣੀ ਆ ਚੀਚੀ ਤਾਂ ਲੈ ਮੰਮੀ ਦੇ ਘਰ ਤੇ ਵਾਲਾ ਪਾਉਣਾ ਚੀਚੀ ਆ।
ਲੈ ਲੈ ਲੈ।
ਲੈ, ਮੁੰਡਾ ਵੀ ਆਇਆ, ਤੂੰ ਮਗਰ ਤੁਰ ਜਾਂਦੀ
ਮੈਂ ਤਿੰਨੇ ਬੈਗ ਫੜੇ ਹੀ। ਚੂਲੋ ਤੇ ਕਿਆ ਨਹੀਂ ਬਣਿਆ ਆ? ਕਿੱਦਾਂ ਦਾ ਲੱਗਣ ਦਿਆ? ਫੋਨ ਬੰਦ ਲੈ ਰਿਹਾ ਮੂੰਹ ਤੇ।
ਮੰਮਾ, ਵਾਸ਼ਿੰਗ ਫੇਰ ਵਿੱਚ ਪਾਣੀ ਡੋਲਦੀ।
ਜੇ ਮੈਂ ਰੱਖੋ
ਪਾਣੀ ਡੋਲਦੀ ਆ। ਕੋਈ ਗੱਲ ਨਹੀਂ, ਪਾਣੀ ਡੋਲਦੀ।
ਬ੍ਰੈਡ ਲਿਆ।
ਹੂੰ।
ਤੈਨੂੰ ਮੈਂ ਆਖਿਆ ਸੌਸ ਵੀ ਲਿਆ ਤੇ ਬ੍ਰੈਡ ਵੀ ਲਿਆ। ਹਾਂ,
ਹਾਂ, ਤਾਂ ਹੁਣ ਠੰਡੀ ਹੋ ਜਾ, ਨਿਆਣੇ ਖਾ ਲੈਣਗੇ, ਆਪਣੀ ਵੀ ਬਣ ਗਈ।
ਹੋਰ ਮੈਂ ਕਿਹਾ ਤੈਨੂੰ ਉਡੀਕਦੇ ਰਹਿਣਾ ਮੁੜ ਕੇ ਕਿੰਨਾ ਚਿਰ ਲੱਗ ਗਿਆ।
ਚਲੋ ਆਹੋ, ਨਿਆਣਿਆਂ ਨੂੰ ਖਵਾਈ,
ਲੈ ਪਾ ਦਈਏ ਨਿਆਣੇ ਨੂੰ। ਅਵੇ ਹੋਰ ਪਾਣੀ ਪਾਇਆ ਤੇ ਫੇਰ ਹੋਊਗੀ ਹਨਾ।
ਨਿਆਣਿਆਂ ਨੂੰ ਪਾ ਦੋ ਚਾਹਾਂ ਕੌਲੀਆਂ ਚ। ਹੂੰ। ਪਾਣੀ ਥੋੜਾ ਪੈ ਗਿਆ।
ਇਹਨਾਂ ਪਲੇਟਾਂ 'ਚ ਪਾ ਨਿਆਣੇ
ਹਾਂ, ਗਰਮ ਬੜੀ ਹੈ ਨਾ। ਇੱਥੇ ਪੱਖਾ ਚਲਾ ਦਈਏ ਦੋ ਮਿੰਟ। ਹੁਣ ਆਪਾਂ ਨੂੰ ਕਿਹੜੀ ਇੱਥੇ ਰਸੋਈ 'ਚ ਕੋਈ ਲੋੜ ਆ, ਠੰਡੀ ਹੋ ਜੂਗੀ ਮਾੜੀ ਜਿਹੀ।
ਨਿਆਣੇ ਅੱਜ ਤੇ ਜਾਣਗੇ ਵਿਚਾਰੇ ਮਾਸਾ।
ਦੇਖੋ ਜੀ, ਇਹਨਾਂ ਰਾਈ ਥੋੜੀ ਕਿੱਦਾਂ ਦੀ। ਚਲੋ ਵਾਧੂ ਆ, ਪੱਖਾ ਚਲਾ ਦੋ ਹੁਣ, ਇੱਥੇ ਬਹਿ ਜਾਣ, ਠੰਡੀ ਹੋ ਜੂ ਮਾੜੀ ਜਿਹੀ।
ਓਹੋ,
ਲਾਈਟ ਬੰਦ। ਚੱਲ ਰੱਖ ਦੇ। ਸਬਜ਼ੀ ਆਪਣੀ ਉੱਗੀ, ਤੋੜਨ ਵਾਲੀ ਹੋਈ ਕਿ ਨਹੀਂ ਅਜੇ?
ਹੋਈ ਹੋਈ ਧਰ ਲਾ ਕੱਦੂ ਮਰਾਲਾ ਸੀ ਕਿ
ਅੱਛਾ, ਕੀ ਪਤਾ ਹੋਈ ਗਿਆ ਨਾ, ਆਪਾਂ ਕਦੇ ਗਈਆਂ ਨਹੀਂ ਸਬਜ਼ੀ 'ਚ। ਉਦਣ ਮੈਂ ਆਈ ਤੇ ਮੇਰੀਆਂ ਸਕੁੰਤਲਾਂ ਹੀ ਗਵਾਚ ਗਈਆਂ ਇੱਥੇ।
ਹਾਂ, ਅੱਜ ਗੰਨਾ ਖਾਣਾ ਕਿਤੇ ਖਵਾ ਕੇ ਚੱਲ ਜੀ ਪਾਇਆ ਕਿ ਨਹੀਂ?
ਕਿਸਮਤ ਚੰਗੀ, ਕਿਸਮਤ ਚੰਗੀ, ਲੱਭ ਗਈ।
ਇੱਧਰ ਵੇ ਗੁਰਪ੍ਰੀਤ ਨੇ ਕਿੰਨੀ ਵਾੜ ਕੇ ਵੀ ਜਿਵੇਂ ਨਾ ਨਾ ਵੀ ਜਿਵੇਂ ਬੜੀ ਸਬਜ਼ੀ।
ਵੀਰ ਨੇ ਲੰਘਣ ਨੂੰ ਰਾਹ ਨਹੀਂ ਦੇਣ ਦਿੱਤਾ।
ਹੁੰਦੀ ਤੇ ਖਰਾਬ ਹੋ ਚੱਲੀ।
ਕੋਈ ਤੋੜ ਕੇ ਲੈ ਚੱਲਿਆ ਹੈ। ਵੀਰ ਨੇ ਡੰਡੇ ਤੇ ਐ ਲਾਏ ਜਿਵੇਂ ਨਾ ਬੜੀ ਸਬਜ਼ੀ ਲੱਥਣ ਦੀ ਹੁੰਦੀ ਤੇ ਕੋਈ ਲਾਹ ਕੇ ਨਾ ਲੈ ਜਾਵੇ।
ਆਹ ਸਬਜ਼ੀ ਉੱਗੀ ਆ ਪਰ ਘਾਹ ਵੀ ਕਿੰਨਾ ਹੋਇਆ ਈ।
ਵੀਰ ਨੂੰ ਵੀ ਘਾਹ ਘੂ ਵੀ ਪੁੱਟ ਦੇ ਕੇ ਵੱਲਾਂ ਤੁਰੀਆਂ ਹੀ ਆਪਣੀਆਂ। ਹਾਂ, ਅੰਬ ਦਾ ਬੂਟਾ ਵਿਚਾਰਾ ਗਰੀਬ ਜਿਹਾ ਕਿੰਨੇ ਦਿਨ ਤੇ ਗੱਡੀ 'ਚ ਹੀ ਰਿਹਾ। ਆਹ ਕੀ ਹੈ, ਸਾਗ ਬੀਜਿਆ? ਆਹ ਵੀ ਸਾਗ ਸਾਗ ਹੈ ਹਨਾ? ਆਹ ਵੇ ਵੀਰ ਨੇ ਸਾਗ ਬੀਜਿਆ ਹੀ। ਆਂਦਾ ਹੋਊਗਾ ਇਹਨਾਂ ਨੇ ਸਬਜ਼ੀ ਸਬਜ਼ੀ ਕਰਨੀ ਤੇ ਸਾਗ ਸਿਆਲ ਦੀਆਂ ਵੀ ਨਾਲ ਲਾ ਛੱਡਦਾ।
ਨਹੀਂ, ਆਹ ਸਾਗ।
ਹਾਂ, ਉਹੀ ਤਾਂ ਆਖਣ ਦੀ ਵੀਰ ਨੇ ਆਖਣਾ ਇਹਨਾਂ ਜਾਨ ਖਾਣੀ ਸਬਜ਼ੀ ਨੂੰ ਤਾਂ ਮੈਂ ਸਾਗ ਵੀ ਨਾਲ ਲਾ ਦਿੰਦਾ, ਫਿਰ ਖਾਂਦੀਆਂ ਰਹਿਣਗੀ ਗਰਮੀ ਸਿਆਲ ਦੀ ਸਬਜ਼ੀ ਇਕੱਠੀ।
ਆਹ ਜਗਰਾਤੇ ਦੀ ਇੱਥੇ ਆਵਾਜ਼ ਆਉਂਦੀ ਮਾਤਾ ਰਾਣੀ ਦੀ।
ਆਵੇ ਆਪਣਾ
ਆਵੇ ਸਾ ਤੇ ਉਹ ਭਜਨ ਤੇ ਚੱਲੀ ਜਾਣੇ ਮਾਤਾ ਰਾਣੀ ਦੇ।
ਹੁਣ ਤਾਂ ਜਗਰਾਤਾ ਸ਼ੁਰੂ ਕਰਤਾ, ਫਿਰ ਆਪਾਂ ਇੱਥੇ ਸਾਗ ਤੋੜ ਲਿਆ ਕਰਾਂਗੇ।
ਹਮ, ਪਾਲਕ ਮੈਂ ਇਹਨੂੰ ਆਖਿਆ ਵਾ ਵੀ ਥੋੜੀ ਜਿਹੀ ਪਾਲਕ ਸੁੱਟ ਦੇ, ਪਾਲਕ ਉਹ ਨਹੀਂ ਹੋਣੀ, ਉਹ ਤਾਂ ਵਾਹ ਹੀ ਲਿਆ ਹੋਵੇ।
ਹਾਂ, ਬਚਿੱਤਰ ਵੇ ਕਿੱਥੇ ਗਏ? ਲੈ ਨਾਲੇ ਮੱਛਰ ਆ, ਹੁਣ ਨਹੀਂ ਹੋਣਾ ਮੱਛਰ ਖਾ।
ਆਹ ਤੇ ਇਹਨੂੰ ਮੈਂ ਆਖਿਆ ਵੀ ਇੰਨੀ ਕੁ ਜਗ੍ਹਾ ਤੇ ਪਾਲਕ ਲੈ ਗਿਆ ਕਿ ਘਰੇ ਆ ਗੁਰਪ੍ਰੀਤ?
ਫੋਨ ਸੁੱਟ। ਕੌਣ? ਵੀਰ ਮੈਨੂੰ ਪਤਾ ਨਹੀਂ ਕਿੱਥੇ ਗਏ ਨੇ।
ਮੈਨੂੰ ਤੇ ਆਪ ਨਹੀਂ ਪਤਾ ਕਿੱਥੇ ਗਿਆ, ਤੇ ਮੈਂ ਕਿਹਾ ਫੋਨ ਕਰਦੇ, ਪਾਲਕ ਦੇ ਪੈਕਟ ਫੜੀ ਲਿਆ
ਪਾਲਕ ਦੇ ਪੈਕਟ ਫੜੀ ਲਿਆ।
ਉਹ ਬੀਜ ਦੇ
ਪਾਲਕ ਹੁਣ ਉੱਗ ਜੂਗੀ, ਹੁਣ ਕਿੱਥੋਂ ਉੱਗਣੀ?
ਹੋ ਜਾਣੀ ਵਾਧੂ। ਆ ਵੀ ਸਾਗ ਹੀ ਆ ਸਾਰਾ, ਆ ਵੀ ਆ ਵੀ ਸਾਗ ਹੀ।
ਸਾਗ ਤੇ ਹੈਗਾ ਵਾ, ਪਰ ਇਹ ਆ ਕਿ ਜਿਹੜੀ ਪਾਲਕ ਆ ਨਾ ਉਹਨੂੰ ਨਾ ਉਹਨੇ ਖਾ ਜਾਣਾ ਮੱਛਰ ਨੇ। ਸਾਗ ਵੀ ਉਹ ਜਾਣੀ ਆ, ਬੂਟਿਆਂ ਨੂੰ ਉਹ ਪਿਆ ਮੱਛਰ। ਲਾ ਦੋ ਚੋਰ ਇੱਕੋ ਬੂਟਿਆ।
ਇੱਕੋ ਹੀ ਬੜਾ ਵਾ ਕਿ ਹੁਣ ਕੱਚਾ ਖਾ ਖਾ ਤੇ ਮੁੜ ਕੇ
ਹੂੰ ਆਪਣਾ ਵੇਲੇ ਹੁਣ ਪਤਲਾ ਹੀ, ਦੀਦੀ ਪੰਮੋ ਕਾ ਮੋਟਾ ਹੀ।
ਤੇ ਮੋਟੇ ਹੀ ਆ ਵੇਖਾ।
ਉਹਨਾਂ ਦਾ ਕੱਲ ਕਿੰਨੀ ਕੰਢੀ ਮੋਟੀ। ਤੈਨੂੰ ਆਂਦੇ ਹੁੰਦੇ ਦੂਸਰਿਆਂ ਦੀ ਚੀਜ਼ ਚੰਗੀ ਲੱਗਦੀ ਵੇਲਾ। ਉਹ ਗੱਲ ਆਪਣੀ
ਹਮ
ਘਾਹ ਹੀ ਸਾਡੇ ਥੋਮ ਚ ਵੇਖ ਲਓ, ਉਹਨਾਂ ਸਾਡਾ ਥੋਮ ਨਹੀਂ ਜਿੰਨਾ ਅਸੀਂ ਘਾਹ ਹੀ ਨਾਲ ਬੀਜਿਆ। ਵੇਲਾ ਪਾਲ ਪਾਲਕ ਹੀ ਆ ਉਹ ਜਿਹੜੀ ਸਾਈਡਾਂ ਤੇ ਪੁੰਗਰੀ ਹੋਈ ਹੈ। ਹੈਂ
ਹਮ ਨਹੀਂ, ਪਾਲਕ ਥੋੜੀ, ਪਾਲਕ ਤੇ ਉਹ ਆ ਇੰਨੀ ਪਾਲਕ ਇਹਨੇ ਛੱਡ ਦਿੱਤੀ ਆ।
ਇਹ ਇਹ ਕੀ ਹੁੰਦਾ?
ਇੱਥੇ ਤੱਕ ਤੇਰੀ ਮੰਗਦਾ ਉਹ ਕੀ ਹੋ ਗਿਆ।
ਗਾਲਾਂ ਕੱਢਦੇ ਜੇ ਆਪਣੇ ਘਰ ਵਾਲੇ ਨੂੰ ਸ਼ਰਮ ਨਹੀਂ ਆਉਂਦੀ।
ਆਹ ਪਾਲਕ ਕਿੱਥੋਂ ਹੋ ਜਾਣੀ ਗੁਰਪ੍ਰੀਤ ਦੇ ਕੰਮ ਦੀ?
ਵੀਰ ਤੇ ਕੰਮ ਹੀ ਏਦਾਂ ਦੇ ਹੁੰਦੇ, ਅੱਜ ਪਤਾ ਲੱਗਾ ਤੁਹਾਨੂੰ? ਮੈਨੂੰ ਤਾਂ ਹੁਣ ਬੜੇ ਚਿਰ ਦਾ ਹੀ ਪਤਾ।
ਵੇਲਾ ਇਹਨੂੰ ਪਾਲਕ ਕਿੱਥੇ ਹੋ ਚੱਲੀ।
ਤੇ ਪਾਲਕ ਹੀ ਦੱਸ, ਹੋਰ ਵਿਚਾਰਾ ਕੀ ਕਰੇ ਦੱਸ, ਇਹਨੂੰ ਲੱਗੇ ਕੱਖ ਲੱਗੇ ਨਹੀਂ ਹੁਣ ਇਹਨੂੰ ਲੱਗਣਾ ਕੁਛ ਵੀ। ਆ ਪੱਤੇ ਆ ਜੇ ਵੱਡੇ ਹੋ ਜਾਣ ਤੇ ਹੋ ਜਾਣ। ਮੈਂ ਕਿੱਡੀ ਸੌਫਟ ਹੀ ਤੇ ਵੱਢ ਕੇ ਜੜਾ ਇਹਨਾਂ ਸਣੇ ਧਰ ਲੈਨੇ ਆਪਾਂ। ਵੀ ਜਰੇ ਇੱਕ ਦਿਨ ਆਂਦਾ ਆਂਦਾ ਉਹਦਾ ਆਪਾਂ ਵਿੱਚ ਦਿਨ ਸਾਗ ਦੇ ਵਿੱਚ ਕਿੰਨਾ ਕੁਛ ਪਾਇਆ, ਧਨੀਆ ਧੁਨੀਆ ਸਾਰਾ ਕੁਛ ਪਾਤਾ, ਤੇ ਆਂਦਾ ਕਹਿੰਦਾ ਉਹਦਾ ਸ਼ਟਾਲੇ ਦਾ ਸਾਗ ਬਣਾ ਕੇ ਵੇਖੋ ਬਣਦਾ। ਆਂਦਾ ਚੁੱਪ ਕਰਕੇ ਤੜਕਾ ਤੁੜਕਾ ਲਾ ਤੇ ਸਾਨੂੰ ਖਵਾ ਦੇ ਤੇ ਪਤਾ ਭਲਾ ਸਾਨੂੰ ਪਤਾ ਲੱਗਦਾ
ਹੂੰ ਉਦੋਂ ਆਂਦਾ ਸੀ ਵਧੀਆ ਬਣਿਆ ਕਿ
ਵਧੀਆ ਬਣਿਆ।
ਲਾ ਦਈਏ ਆਪਣੀ ਸਬਜ਼ੀ ਨੂੰ। ਤੇ ਜੇ ਉੱਤੋਂ ਦੀ ਕੋਈ ਆ ਗਿਆ ਤੇ ਪੰਮੋ ਦੀ ਹਵੇਲੀ ਵਾਂਗ ਗੇਟ। ਪਰਲੇ ਬੰਨੇ ਕੰਧ ਟੁੱਟੀ ਐ ਤੇ ਇਧਰਲੇ ਬੰਨੇ ਦੋਵੇਂ ਬੂਹਿਆਂ ਨੂੰ ਲੋਕ ਲਾ ਦਿੰਦੇ।
ਆਹੋ, ਇਹਨਾਂ ਹਿੱਲੇ ਹੀ ਨਹੀਂ।
ਹੂੰ।
ਲੋਕ ਲਾਏ ਤੁਹਾਡੇ ਕੀ ਕਰਨਗੇ ਹਵੇਲੀ ਦੇ ਜਦੋਂ ਸਾਰੇ ਧੱਕੇ।